सिक्योरिटी के किस तरह के इंतजाम किए गए हैं?
ਦੇਖੀਏ, ਜਿਵੇਂ ਤੁਹਾਨੂੰ ਪਤਾ ਕਿ ਹਰ ਸਾਲ ਅਹਿਮਦੀਆ ਮੁਸਲਿਮ ਕਮਿਊਨਿਟੀ ਆਪਣਾ ਸਾਲਾਨਾ ਉਰਸ मनाते हैं। ये अहमदिया जो मुस्लिम कम्युनिटी है, जो कादियंस में, और इनके जो बख ममालिक देशों से और इस देश में जो इनके फॉलोअर्स हैं, सारे इधर आते हैं। तो इस बार भी जब इन्होंने मेरे को ਦੱਸਿਆ ਕਿ ਇਹਨਾਂ ਨੇ 40 ਤੋਂ ਕਰੀਬ ਦੇਸ਼ਾਂ ਤੋਂ, ਵੱਖ ਵੱਖ ਦੇਸ਼ਾਂ ਤੋਂ ਸ਼ਰਧਾਲੂ ਇੱਥੇ ਪਹੁੰਚੇ ਨੇ ਤੇ ਜਿਹੜਾ 26, 27, 28 ਦਾ ਜਿਹੜਾ ਇੱਥੇ ਸਾਰਾ ਇਹਨਾਂ ਨੇ ਆਪਣਾ ਪ੍ਰੋਗਰਾਮ ਲਿਖਿਆ ਹੋਇਆ ਹੈਗਾ, ਉਹਦੇ ਵਿੱਚ ਇਹਨਾਂ ਨੇ ਮੈਨੂੰ ਦੱਸਿਆ ਕਿ 20 ਤੋਂ 25 ਹਜ਼ਾਰ ਬੰਦਾ ਜਿਹੜਾ ਰੋਜ਼ ਸ਼ਿਰਕਤ ਕਰੇਗਾ ਇਸ ਸਾਰੇ ਤੇ ਜਿਹੜੀਆਂ ਹੋਣਗੀਆਂ ਸਾਰੀਆਂ ਰਿਲੀਜੀਅਸ ਜਿਹੜੀਆਂ ਸੈਰਮਨੀਜ਼ ਇਹਨਾਂ ਦੀਆਂ ਹੋਣਗੀਆਂ, ਜਿੱਥੇ ਹਜ਼ਰਤ ਸਾਹਿਬ ਦੀ, ਜਿੱਥੇ ਉਹਨਾਂ ਦੀ ਕਬਰਗਾਹ ਹੈ, ਉੱਥੇ ਸਾਰੇ ਆਪਣਾ ਸਜਦਾ ਕਰਦੇ ਨੇ। ਤਾਂ ਉਹਨਾਂ ਨੂੰ ਸਾਰਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਐਸਐਸਪੀ ਬਟਾਲਾ ਸ਼੍ਰੀ ਮਹਿਤਾਬ ਆਈਪੀਐਸ ਤੇ ਸੰਦੀਪ ਐਸਪੀ ਸਾਹਿਬ ਤੇ ਹਰੀਸ਼ ਬਹਿਲ ਤੇ ਹੋਰ ਦੂਜੇ ਤਮਾਮ ਜਿਹੜੇ ਅਫਸਰ ਹੈ, ਇਹਨਾਂ ਨੇ ਬੜਾ ਉਮਦਾ ਸਿਕਿਉਰਿਟੀ ਅਰੇਂਜਮੈਂਟ ਕੀਤਾ ਹੋਇਆ ਹੈ। ਡੀਜੀਪੀ ਸਾਹਿਬ ਪੰਜਾਬ ਨੇ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਸਾਨੂੰ ਬਾਹਰੋਂ ਵੀ ਫੋਰਸ ਭੇਜੀ ਹੈ। ਤਕਰੀਬਨ ਅਸੀਂ 1000 ਫੋਰਸ ਦੀ ਡਿਪਲੋਇਮੈਂਟ ਕੀਤੀ ਹੈ ਇੱਥੇ। 20 gazetted officers from SP, DSP ਹੈਗੇ ਨੇ ਸਾਡੇ ਕੋਲੇ, 40 ਇੰਸਪੈਕਟਰ, ਸਬ ਇੰਸਪੈਕਟਰਸ ਹੈ ਜਿਹੜੇ ਇਹ 24/7 ਅਸੀਂ ਦੋ ਸ਼ਿਫਟਾਂ ਦੇ ਵਿੱਚ ਸਿਕਿਉਰਿਟੀ ਕਵਰ ਦਿੱਤਾ ਹੋਇਆ ਹੈਗਾ। ਸਟ੍ਰਾਈਕਿੰਗ ਜਿਹੜੀਆਂ ਹੈਗੀਆਂ ਟੀਮਸ ਨੂੰ ਲਗਾਇਆ ਗਿਆ ਹੈ, ਸਾਦੇ ਕੱਪੜੇ ਤੇ ਵਿੱਚ ਫੋਰਸ ਨੂੰ ਤਾਇਨਾਤ ਕੀਤਾ ਗਿਆ ਹੈ, QRTs, quick reaction teams ਨੂੰ ਤਾਇਨਾਤ ਕੀਤਾ ਗਿਆ ਹੈ, ਸਪੈਸ਼ਲ ਆਪਰੇਸ਼ਨ ਗਰੁੱਪਸ ਨੂੰ ਤਾਇਨਾਤ ਕੀਤਾ ਗਿਆ ਹੈ, ਤਾਂ ਜੋ ਇਹ ਜਿਹੜਾ 3 ਦਿਨ ਦਾ ਜਿਹੜਾ ਇਹਨਾਂ ਦਾ ਰੋਜ਼ਾ ਹੈਗਾ ਸਾਲਾਨਾ, ਉਹ ਬਿਲਕੁਲ ਸ਼ਾਂਤਮਈ ਤੇ ਨਿਰਵਿਘਨ ਤੇ ਬਿਨਾਂ ਕਿਸੇ ਅਣਸੁਖਾਵੀਂ ਘਟਨਾ ਤੋਂ ਨਿਰਵਿਘਨ ਅਸੀਂ ਇਸ ਨੂੰ ਅੰਜਾਮ ਦੇਣ ਲਈ ਐਸਐਸਪੀ ਸਾਹਿਬ ਨੇ ਬਹੁਤ ਅੱਛੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਹੋਏ ਨੇ। ਇਹਨਾਂ ਨੂੰ ਪੂਰੇ ਸਾਰੇ ਜਿਹੜਾ ਇਹ ਏਰੀਆ, ਇਸ ਨੂੰ ਤਿੰਨ ਸੈਕਟਰਾਂ ਦੇ ਵਿੱਚ ਵੰਡਿਆ ਹੋਇਆ ਹੈ ਤੇ ਹਰ ਸੈਕਟਰ ਦਾ ਵੱਖਰਾ ਵੱਖਰਾ ਇੰਚਾਰਜ ਹੈ। ਜਿਵੇਂ ਮੈਂ ਦੱਸਿਆ, ਦੋ ਸ਼ਿਫਟਾਂ ਦੇ ਵਿੱਚ ਚੱਲ ਰਿਹਾ, ਦਿਨ ਰਾਤ ਫਰਿਸਕਿੰਗ ਵਗੈਰਾ ਹੋ ਰਹੀ ਹੈ। ਬਰੀਫਿੰਗ ਆਫ the force ਨੂੰ ਬੜਾ ਡਿਟੇਲ ਦੇ ਵਿੱਚ ਐਸਐਸਪੀ ਸਾਹਿਬ ਨੇ ਕੀਤਾ ਹੋਇਆ। ਸਾਡਾ ਸਾਰਾ ਕਮਿਊਨੀਕੇਸ਼ਨ ਸੈਟਅਪ ਅਸੀਂ ਇੱਥੇ ਕੀਤਾ ਹੋਇਆ ਤੇ ਸਾਨੂੰ ਜਿਹੜੇ ਅਹਿਮਦੀਆ ਮੁਸਲਿਮ ਸੈਕਟ ਦੇ ਜਿਹੜੇ ਸਾਰੇ ਇਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਨੇ, ਇਹਨਾਂ ਦਾ ਬਹੁਤ ਸਾਨੂੰ ਅੱਛਾ ਕੋਆਰਡੀਨੇਸ਼ਨ ਸਾਡੀ, ਇਹਨਾਂ ਤੋਂ ਸਾਡਾ ਬੜਾ ਅੱਛਾ ਸਹਿਯੋਗ ਮਿਲ ਰਿਹਾ ਤੇ ਪਰਸਨਲੀ ਮੈਂ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ ਤੇ on the behalf of the Punjab Police also ਮੈਂ ਇਹਨਾਂ ਦੀ ਜਿਹੜੀ ਇਹਨਾਂ ਨੇ ਸਾਨੂੰ ਸਿਕਿਉਰਿਟੀ ਅਰੇਂਜਮੈਂਟਸ ਲੀਕਣ ਦੇ ਵਿੱਚ ਜਿਹੜੀਆਂ ਸਾਨੂੰ ਮਦਦ ਪ੍ਰੋਵਾਈਡ ਕੀਤੀ ਹੈ, ਉਹਦੇ ਲਈ ਸ਼ੁਕਰੀਆ ਇਹਨਾਂ ਦਾ। ਪਰ ਐਟ the same time ਅਸੀਂ ਬਹੁਤ fool proof security arrangements under the direct supervision of Shri Mehtab IPS Batala ਵੱਲੋਂ ਅਸੀਂ ਧਰਤੀ ਤੇ ਐਗਜ਼ੀਕਿਊਟ ਕੀਤੇ ਹੋਏ ਹਨ ਤੇ ਮੈਂ ਇਹ ਅੱਲਾਹ ਤਾਲਾ ਤੇ ਇਹੀ ਕਹਿਣਾ ਕਿ ਸਾਰਾ ਕੁਝ ਸੁੱਖ ਸਾਂਦ ਇੱਥੇ ਹੋਣਾ ਚਾਹੀਦਾ ਤੇ ਕੋਈ ਵੀ ਕੋਈ ਅਪਡੇਟ ਹੋਏਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ।
ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਦਾ ਭਾਈਚਾਰਕ ਸੰਦੇਸ਼ ਹੈ। ਸਾਰੇ ਉਰਸ ਹੈ ਜਿਹੜੇ ਭਾਰਤ ਦੇਸ਼ ਹੈ, ਵੱਖ-ਵੱਖ ਧਰਮਾਂ ਦਾ ਦੇਸ਼ ਹੈ, ਸਾਰੇ ਆਪਣਾ ਮਿਲ ਜੁਲ ਕੇ ਸਾਰੇ ਰਹਿਣ, ਸ਼ਾਂਤੀਮਈ ਰਹਿਣ ਅਤੇ ਬਟਾਲਾ ਸ਼ਹਿਰ ਦੇ ਨਿਵਾਸੀਆਂ ਨੂੰ ਸਾਡਾ 3 ਰੋਜ਼ਾ ਜਿਹੜਾ ਹੈਗਾ ਉਹਦੀ ਸਾਰਿਆਂ ਨੂੰ ਮੁਬਾਰਕਬਾਦ ਹੈ। ਅਤੇ ਅੱਜ ਕ੍ਰਿਸਮਸ ਦਾ ਵੀ ਦਿਨ ਹੈ, ਉੱਥੇ ਵੀ ਸਾਰੇ ਜਿਹੜੇ ਕ੍ਰਿਸਚਨ ਭਾਈਚਾਰੇ ਦੇ ਹੈਗੇ ਆ ਉਹਨਾਂ ਨੂੰ ਵੀ ਮੁਬਾਰਕਬਾਦ ਹੈ। ਨਵਾਂ ਸਾਲ ਆ ਰਿਹਾ, ਉਹਦੀਆਂ ਵੀ ਐਡਵਾਂਸ 'ਚ ਸਾਰਿਆਂ ਨੂੰ ਮੁਬਾਰਕਬਾਦ ਹੈ। ਸਾਰੇ ਖੁਸ਼ ਰਹਿਣ, ਤੰਦਰੁਸਤ ਰਹਿਣ ਅਤੇ ਪੰਜਾਬ ਵਿੱਚ ਸ਼ਾਂਤੀ ਬਣੀ ਰਹੇ। ਉਹਦੇ ਵਿੱਚ ਪੰਜਾਬ ਪੁਲਿਸ ਦੀ ਜਿਹੜੀ ਹੈਗੀ ਹੈ ਜਿਹੜੀ ਡਿਊਟੀ, ਅਸੀਂ ਆਪਦੀ ਇਹੀ ਇੱਥੋਂ ਮਾਧਿਅਮ ਰਾਹੀਂ ਇਹੀ ਕਹਾਂਗੇ, ਤਨਦੇਹੀ ਨਾਲ ਅਸੀਂ ਇਹੀ ਕਹਿੰਦੇ ਕਿ ਸਾਰੇ ਸਾਰੇ ਇੱਥੇ ਹਸੀ ਖੁਸ਼ੀ ਅਤੇ ਨਿਰਵਿਘਨ ਆਪਣੀ ਸਾਰੇ ਸ਼ਾਂਤਮਈ ਜ਼ਿੰਦਗੀ ਜੀਣ ਬਸਰ ਕਰਨ।
Thank you.